ਕਿਸੇ ਨੇ ਨਹੀਂ ਤੁਹਾਡੀ ਸੁਣੀ?
ਸਾਡੀ ਕੋਈ ਨਹੀਂ ਸੁਣੀ ਸਰਕਾਰ ਨੇ। ਇੱਥੇ ਖੰਨ ਥੀ।
ਸਾਡੇ ਭਾਜੀ ਉਹ ਸਾਡੇ ਤਾਂ ਸੱਪ ਐਡਾ ਕਾ ਜਾਵੇ, ਲੋਕਾਂ ਨੂੰ ਵਕਤ ਪੈ ਜਾਂਦਾ। ਤੁਸੀਂ ਤਾਂ ਸਰਾਲ ਹੀ ਮੇਰੇ ਖਿਆਲ ਨਾਲ ਉਹ ਦਸ ਦਸ ਫੁੱਟ ਲੰਬੀ।
ਹਾਂਜੀ।
ਸਰ, ਅਸੀਂ ਇਹੀ ਕਹਿਣਾ ਚਾਹਾਂਗੇ ਕਿ ਸਾਨੂੰ ਪਹਿਲੇ ਇੱਕ ਵਧੀਆ ਜਿਹੀ ਸੜਕ ਪ੍ਰੋਵਾਈਡ ਕੀਤੀ ਜਾਵੇ।
ਅੱਛਾ ਜੀ।
ਕਨੇ ਸਾਡੇ ਲਾਗੇ ਛਾਗੇ ਕੋਈ ਸਕੂਲ ਪਾ- ਅ, ਵਧੀਆ ਜਿਹਾ ਕੀਤਾ ਜਾਵੇ, ਜਿਸ ਕਰਕੇ ਸਾਡੀ ਐਜੂਕੇਸ਼ਨ ਇੱਕ ਵਧੀਆ ਤਰ੍ਹਾਂ ਨਾਲ ਚੱਲ ਸਕੇ।
ਹਾਂ ਹਾਂ ਚੱਲ ਸਕ
ਆਟੋ ਕਰੋ, ਡੇਢ ਸੌ ਆਂਦਾ, ਡੇਢ ਸੌ ਜਾ, ਦੋ ਸੌ ਆਉਂਦਾ, ਦੋ ਸੌ ਜਾਣ ਦਾ, ਚਾਰ ਸੌ ਰੁਪਏ ਨੂੰ ਅਸੀਂ ਇੱਕ ਸਮਾਨ ਨੂੰ ਜਾਣਾ।
ਦੋ ਸੌ ਲੈਂਦੇ ਨੇ ਹੁਣ, ਦੋ ਸੌ ਅੰਦਰ
ਮਤਲਬ ਚਾਰ ਸੌ ਰੁਪਈਆ ਤੁਹਾਡਾ ਲੱਗਦਾ ਉੱਧਰ ਜਾਣ ਦਾ,
ਲੱਗਦਾ ਇੱਕ ਸਮਾਨ
ਅੰਦਰ
ਤੇ ਗਰੀਬ
ਵਾਸਤੇ।
ਆਟਾ
ਬੰਦੇ ਦਾ ਤਾਂ ਚਾਰ ਸੌ ਵੀ ਕੱਢਣਾ ਔਖਾ ਆ।
ਬੜਾ ਔਖਾ ਗਾ, ਦਿਹਾੜੀ ਪੰਜ ਸੌ ਰੁਪਈਆ, ਬੱਚਿਆਂ ਨੂੰ ਕੀ ਖਵਾਉਣਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਆਣਾ ਉਹ ਕੋਰੀ ਕੋਰੀ ਕੇ ਤਾਂ ਸੀ ਤਲਕ ਬਣਾਈਆ, ਇਹ ਬਣਾਈਆ ਸਾਰਾ ਹੀ ਲੈਂਟਰ ਲੈ ਕੇ ਚੋੜਨਾ। ਗਰੀਬੀ ਥੀ, ਸਰੀਆ ਦੇਖੋ ਘੱਟ ਪਈ ਆ।
ਅੱਛਾ, ਹੁਣ ਅਸੀਂ ਧਰਮਪੁਰ ਜਿਹੜਾ ਇਹ ਦੇਵੀ ਪਿੰਡ ਆ, ਇੱਥੇ ਜਿਹੜੇ ਬੱਚੇ ਸਕੂਲ 'ਚ ਪੜ੍ਹਦੇ, ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਹਨਾਂ ਨੂੰ ਕੀ ਪਰੇਸ਼ਾਨੀ ਆ ਰਹੀ ਆ ਇਹ ਸਕੂਲ ਵਿੱਚ ਜਦੋਂ ਆਉਂਦੇ ਆ ਪੜ੍ਹਨ ਵਾਸਤੇ, ਇਹ ਸਾਨੂੰ ਦੱਸਣਗੇ। ਹਾਂਜੀ ਕਾਕੇ, ਕੀ ਨਾਮ ਤੁਹਾਡਾ?
ਮੇਰਾ ਨਾਮ ਆਰਨ ਪਰਮਾਰ ਹੈ।
ਹਾਂਜੀ।
ਮੈਂ sir government senior secondary school ਵਿੱਚ ਪੜ੍ਹਦਾ ਹਾਂ।
ਹਾਂ ਹਾਂ।
ਤਾਂ ਮੇਰਾ ਪਿੰਡ ਨਾ ਉਹ ਹੈ ਦੇਰੀਆਂ ਗਾ। ਸਾਡੇ ਸਕੂਲ 'ਚ ਨਾ ਸਿਰਫ ਇੱਕ ਸਕੂਲ ਹੈਗਾ, ਉਹ ਨਾ ਸਿਰਫ ਪੰਜ ਅੱਠਵੀਂ ਤੱਕਰ ਹੈ।
ਅੱਛਾ ਜੀ।
ਮੈਂ ਦਸਵੀਂ ਕਲਾਸ 'ਚ ਨਾ, ਤਾਂ ਲਾਗੇ ਛਾਗੇ ਕੋਈ ਦਸਵੀਂ ਤੱਕਰ ਕਲਾਸ ਸਕੂਲ ਦਾ ਉਹ ਨਹੀਂ ਹੈ।
ਅੱਛਾ ਜੀ।
ਸੋ ਤਾਂ ਉਹਦੇ ਵਾਸਤੇ ਨਾ ਪੰਜ ਕਿਲੋਮੀਟਰ ਪੈਦਲ ਚੱਲ ਕੇ ਇੱਥੇ ਆਉਣਾ ਪੈਂਦਾ।
ਮਤਲਬ ਪੰਜ ਕਿਲੋਮੀਟਰ ਪੈਦਲ ਚੱਲ ਕੇ ਆਉਣਾ ਪੈਂਦਾ। ਤੁਹਾਡਾ ਪਿੰਡ ਦੇਰੀਆਂ ਆ?
ਹਾਂਜੀ। ਹਾਂਜੀ।
ਦੇਰੀਆਂ ਸਕੂਲ ਹੈਗਾ ਆ ਕੋਈ?
ਇੱਕ ਹੈਗਾ, ਉਹ ਅੱਠਵੀਂ ਤੱਕਰ ਹੈ।
ਅੱਠਵੀਂ ਤੱਕ, ਤੇ ਇੱਥੇ ਫਿਰ ਜਿਹੜਾ ਸਕੂਲ ਹੈ ਦਸਵੀਂ ਤੱਕ ਆ ਨਾ?
ਸਰ, ਬਾਰ੍ਹਵੀਂ ਤੱਕਰ ਹੈ।
ਬਾਰ੍ਹਵੀਂ ਤੱਕ ਹੈਗਾ। ਫਿਰ ਤੁਹਾਨੂੰ ਇੱਥੇ ਪੰਜ ਕਿਲੋਮੀਟਰ ਚੱਲ ਕੇ ਆਉਣਾ ਪੈਂਦਾ।
ਹਾਂਜੀ। ਹਾਂਜੀ ਸਰ।
ਮਤਲਬ ਰਸਤਾ ਕਿੱਦਾਂ ਦਾ ਆ ਉਹ?
ਸਰ, ਰਸਤਾ ਖੱਡ ਹੀ ਹੈ, ਕੋਈ ਵਧੀਆ ਇਹ ਹੈ ਨਹੀਂ।
ਖੱਡ ਆ।
ਹਾਂਜੀ।
ਤੇ ਫਿਰ ਜਦੋਂ ਕੋਈ ਮੀਂਹ ਹਨੇਰੀ, ਜਿੱਦਾਂ ਕੋਈ ਬਾਰਿਸ਼ ਦੇ ਟਾਈਮ ਤੇ?
ਸਰ ਸਰ ਬਾਰਿਸ਼ ਆਉਂਦੀ ਤਾਂ ਫਿਰ ਇੱਥੇ ਖੱਡ ਬਹੁਤ ਚੱਲਦੀ ਹੈ, ਤੇ ਜਿਹਦੇ ਕਰਕੇ ਕਾਫੀ ਨੁਕਸਾਨ ਹੋ ਜਾਂਦਾ ਸਾਡਾ, ਸੜਕ ਟੁੱਟ ਜਾਂਦੀ ਹੈ।
ਅੱਛਾ ਜੀ। ਠੀਕ ਆ। ਸੜਕ ਟੁੱਟ ਤੇ ਕੋਈ ਪਿੰਡ ਦੇ ਵਿੱਚ ਤੁਹਾਡੇ ਮਤਲਬ ਕੋਈ ਬੱਸ ਵਗੈਰਾ?
ਹਾਂਜੀ। ਸਰ, ਬੱਸ ਦੀ ਕੋਈ ਸਹੂਲਤ ਨਹੀਂ ਹੈ ਵੈਸੇ।
ਬੱਸ ਮਤਲਬ ਹੈ ਹੀ ਨਹੀਂ ਕੋਈ ਪਿੰਡ ਦੇ ਵਿੱਚ ਆਉਣ ਨੂੰ?
ਸਰ ਨਹੀਂ।
ਤੇ ਕੋਈ ਘਰ ਵੀ ਘਰ ਦੇ ਵੀ ਨਹੀਂ ਤੁਹਾਨੂੰ ਛੱਡਣ ਆ ਸਕਦੇ, ਕਿਉਂਕਿ ਉਹਨਾਂ ਨੇ ਵੀ ਕੋਈ ਕੰਮਕਾਰ ਕਰਨਾ ਹੁੰਦਾ ਆ।
ਸਰ ਹਾਂਜੀ।
ਤੇ ਕਾਫੀ ਪਰੇਸ਼ਾਨੀ ਆ। ਤੁਸੀਂ ਕੀ ਕਹਿਣਾ ਚਾਹੋਗੇ ਗਵਰਨਮੈਂਟ ਨੂੰ?
ਸਰ, ਅਸੀਂ ਇਹੀ ਕਹਿਣਾ ਚਾਹਾਂਗੇ ਕਿ ਸਾਨੂੰ ਪਹਿਲੇ ਇੱਕ ਵਧੀਆ ਜਿਹੀ ਸੜਕ ਪ੍ਰੋਵਾਈਡ ਕੀਤੀ ਜਾਵੇ, ਕਨੇ ਸਾਡੇ ਲਾਗੇ ਛਾਗੇ ਕੋਈ ਸਕੂਲ ਪਾ- ਅ, ਵਧੀਆ ਜਿਹਾ ਕੀਤਾ ਜਾਵੇ, ਜਿਸ ਕਰਕੇ ਸਾਡੀ ਐਜੂਕੇਸ਼ਨ ਇੱਕ ਵਧੀਆ ਤਰ੍ਹਾਂ ਨਾਲ ਚੱਲ ਸਕੇ।
ਅੱਛਾ ਜੀ। ਹਾਂ ਹਾਂ। ਚੱਲ ਸਕੇ। ਮਤਲਬ ਇਹ ਸਾਡੇ ਪਿਆਰੇ ਬੱਚੇ ਦਾ ਇਹ ਕਹਿਣਾ ਆ ਕਿ ਨਾ ਤਾਂ ਸਕੂਲ ਨੂੰ ਆਉਣ ਵਾਸਤੇ ਚੰਗੀ ਸੜਕ ਆ ਤੇ ਨਾ ਹੀ ਮਤਲਬ ਆਉਣ ਵਾਸਤੇ ਕੋਈ ਬੱਸ ਸਰਵਿਸ ਆ। ਤੇ ਮੈਂ ਸੁਣਿਆ ਇੱਥੇ ਸ਼ੇਰ ਵਗੈਰਾ, ਚੀਤੇ ਵਗੈਰਾ ਕੁਛ ਹੈ ਨਾ, ਉਹਦਾ ਵੀ?
ਸਰ ਹਾਂਜੀ। ਸਰ, ਇੱਥੇ ਨਾ ਸ਼ੇਰ ਕਨੇ ਚੀਤੇ ਵਗੈਰਾ ਬਹੁਤ ਨੇ। ਇਹਨਾਂ ਦੇ ਨਾ ਇਹ ਜਿਹਨਾਂ ਦੇ ਇਹ ਨਾ ਸਰ, ਇਹਨਾਂ ਦੇ ਨਾ ਇੱਕ ਨਾ ਇਹਨਾਂ ਨੇ ਗਾਂ ਵਗੈਰਾ ਰੱਖੀਆਂ ਨਾ, ਤਾਂ ਇਹਨਾਂ ਨੇ ਇੱਕ ਦਿਨ ਗਾਂ ਛੱਡੀਆਂ ਗਾਂ ਛੱਡੀਆਂ ਤਾਂ ਉਹ ਆਈ ਨਹੀਂ, ਤਾਂ ਜਿਸ ਬਾਅਦ ਚ ਅਸੀਂ ਲੱਭੇ ਤਾਂ ਉਹ ਬਾਘ ਨੇ ਖਾ ਲਈ ਸੀ, ਮਾਰਤੀ ਸੀ।
ਹਾਂ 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 ਹਾਂ। ਮਤਲਬ ਗਾਂ ਮਾ- ਬਾਘ ਨੇ ਖਾ ਲਈ ਸੀ।
ਹਾਂਜੀ।
ਤੇ ਫਿਰ ਤਾਂ ਕਈ ਲੋਕਾਂ ਦੇ ਉੱਤੇ ਵੀ ਹਮਲਾ ਕੀਤਾ ਹੋਣਾ ਬਾਘ ਨੇ, ਨੁਕਸਾਨ ਵਗੈਰਾ ਕਾਫੀ।
ਸਰ ਹਾਂਜੀ। ਸਰ ਹਾਂਜੀ।
ਹੋਰ ਵੀ ਜੰਗਲੀ ਜਾਨਵਰ ਹੈਗੇ ਆ ਜਿਹੜੇ ਜਿੱਦਾਂ ਹਿਰਨ ਵਗੈਰਾ ਹਨਾ, ਉਹ ਫਿਰ ਕਾਫੀ ਨੁਕਸਾਨ ਕਰਦੇ ਆ।
ਸਰ ਹਾਂਜੀ। ਸਰ ਹਾਂਜੀ।
ਮਤਲਬ ਕਿ ਤੁਸੀਂ ਖਤਰਿਆਂ ਨਾਲ ਲੜਦੇ ਹੋਏ ਸਕੂਲ ਪੜ੍ਹਨ ਆਉਂਦੇ ਆ। ਸਰਕਾਰ ਨੂੰ ਬੇਨਤੀ ਆ, ਦੇਖੋ ਬੱਚਿਆਂ ਦੇ ਤੁਸੀਂ ਹਾਲਾਤ ਦੇਖੋ, ਤੁਸੀਂ ਫਿਰ ਵੀ ਮਤਲਬ ਕੁਛ ਸੋਚੋ ਇਸ ਇਲਾਕੇ ਦਾ, ਤਾਂ ਜੋ ਇਹਨਾਂ ਨੂੰ ਪੜ੍ਹਨ ਦੇ ਵਿੱਚ ਕੋਈ ਸਮੱਸਿਆ ਨਾ ਆ ਸਕੇ ਤਾਂ ਅੱਗੇ ਇਹ ਤਰੱਕੀ ਕਰ ਸਕਣ। ਸੋ ਬਹੁਤ ਬਹੁਤ thank you ਜੀ ਤੁਹਾਡਾ। ਠੀਕ ਹੈ, ਕਰੋ। ਤੁਸੀਂ ਦੇਖੋ ਹਾਲਾਤ ਦੇਖੋ ਇੱਥੇ ਦੇ, ਕੋਠੀਆਂ ਦੇ ਵਿੱਚ ਬੈਠੇ ਆ, ਇੱਕ ਬਟਨ ਨੱਪਦੇ ਆ, ਚੁੱਲ੍ਹਾ ਤੁਹਾਡੇ ਕੋਲ ਗੈਸ ਚਾਲੂ ਹੋ ਜਾਂਦਾ ਆ, ਸਬਜ਼ੀ ਵਗੈਰਾ ਹੱਥ ਧੋਣ ਨੂੰ ਗਰਮ ਪਾਣੀ ਆ।
ਹਾਂ, ਇਹ ਰਸੋਈ ਦੇ
ਭਾਈ ਇਹ ਦੇਖੋ ਚੁੱਲ੍ਹਿਆਂ ਦੇ ਉੱਤੇ ਆ ਛੰਨਾਂ ਦੇ ਵਿੱਚ ਰਹਿਣ ਨੂੰ ਮਜਬੂਰ ਆ ਇੱਥੋਂ ਦੇ ਲੋਕ, ਕਾਨਿਆਂ ਵਾਲੇ, ਉਹ ਕਦੀ ਵੀ ਡਿੱਗ ਸਕਦਾ।
ਖਪਰਿਆਂ ਵਾਲੇ ਮਕਾਨ।
ਅੰਦਰ ਵੀ ਤੁਹਾਡੇ ਭਾਜੀ ਆਹ ਦੇਖੋ ਹਾਲਾਤ, ਸਾਰੇ ਹੀ ਮਤਲਬ ਕੱਚੇ ਆ ਮਕਾਨ। ਤੇ ਭਾਜੀ ਮੀਂਹ ਦੇ ਵਿੱਚ ਤਾਂ ਬਹੁਤ ਬੁਰਾ ਹਾਲ ਹੁੰਦਾ ਹੋਣਾ।
ਬੜਾ ਔਖਾ ਜੀ, ਬੜਾ ਔਖਾ, ਸਾਰਾ ਪਾਣੀ ਅੰਦਰ।
ਆਹ ਦੇਖੋ ਹਾਲਾਤ। ਉਹ ਸਾਹਮਣੇ ਰਸੋਈ ਆ, ਲਾਈਟ ਜਗਦੀ ਭਾਜੀ ਅੰਦਰ?
ਜਲਦੀ
ਲਾਈਟ ਹੈਗੀ ਆ, ਦੇਖੋ ਤਾਂ। ਆਇਓ ਤਾਂ ਮਾੜਾ ਜਿਹਾ ਕੈਮਰਾ ਲੈ ਕੇ ਭਾਜੀ। ਕੋਈ ਗੱਲ ਨਹੀਂ, ਰਹਿਣ ਦੋ, ਰਹਿਣ ਦੋ ਜੀ,
ਰਹਿੰਦੇ ਰਹਿੰਦੇ ਰਹਿਣੇ ਨੇ
ਇੱਥੋਂ ਦਿਸਦਾ ਨਹੀਂ ਹੋਣਾ ਕੈਮਰੇ ਦੇ ਵਿੱਚ। ਲਾਈਟ ਔਨ ਕਰਿਓ।
ਲਾਈਟ ਕਰ।
ਦੇਖੋ ਹਾਲਾਤ ਕਿੱਦਾਂ ਹਨੇਰੇ ਦੇ ਵਿੱਚ।
ਇਹ ਇਹ ਦੇਖੋ ਸਾਹਮਣੇ ਜੱਪਾ ਦੇ ਨੇ ਉਸ ਰਾਤ ਦੇ ਉਹ ਕਬਰੇ।
ਹੂੰ ਦੇਖੋ ਕਿੱਦਾਂ ਮਤਲਬ ਗਰੀਬੀ ਦੇ ਵਿੱਚ ਰਹਿਣਾ ਪੈ ਰਿਹਾ।
ਚੱਲ ਰਹਿੰਦੇ ਇੱਧਰ
ਆਜੋ ਆਜੋ।
ਦੇਖਿਓ ਦੇਖਿਓ ਦੇਖਿਓ,
ਤੇ ਭਾਜੀ ਖੱਡ ਤਾਂ ਨਾਲ ਹੀ ਆ।
ਇਹ ਦੇਖੋ ਦੋ ਫੁੱਟ ਦਾ ਫੈਸਲਾ ਵਾ।
ਆਜੋ ਆਜੋ। ਆ ਤੁਸੀਂ ਦੇਖੋ ਆ ਮਕਾਨ ਬਣਿਆ ਆ, ਆ ਇੰਨਾ ਕੁ ਜਗ੍ਹਾ ਆ ਬਸ ਦੋ ਫੁੱਟ ਦੀ, ਤੇ ਜੇ ਮੀਂਹ ਆ ਗਿਆ ਜਾਂ ਜ਼ਿਆਦਾ ਪਾਣੀ ਆ ਗਿਆ ਤਾਂ ਮਕਾਨ ਦੇਖੋ ਕਿੱਥੇ ਜਾਣਾ ਆ। ਤੇ ਜਿਹੜਾ ਇਸ ਮਕਾਨ ਦੇ ਅੰਦਰ ਹੋਊਗਾ ਤਾਂ ਉਹ ਤਾਂ ਬੰਦਾ ਫਿਰ ਗਿਆ ਗਵਾਚਾ, ਹਾਦਸਾ ਤਾਂ ਹੋਣਾ ਹੀ ਹੋਣਾ ਆ। ਅੱਗੇ ਤੱਕ ਦੇਖੋ ਭਾਜੀ, ਬੜਾ ਬੁਰਾ ਹਾਲ ਹੈ ਭਾਜੀ। ਇਹ ਖੱਡਾ ਆ,
ਖੱਡਾ ਇਹ ਆਹ ਬੰਦ ਕਰੋ।
ਬੰਦ ਕਰਤਾ ਆ।
ਇਹ ਇਹ ਦੇਖੋ, ਇਹ ਸੜਕ ਨਿਕਲੀ ਹੈ ਨਾ, ਇਹ ਗਵਰਨਮੈਂਟ ਨੇ ਕੋਈ ਡੰਗਾ ਨਹੀਂ ਦਿੱਤਾ।
ਹਾਂਜੀ। ਤੇ ਭਾਜੀ ਇਹ ਤਾਂ ਜਦੋਂ ਪਾਣੀ ਉੱਤੋਂ ਥੱਲੇ ਡਿੱਗਣਾ, ਅੱਧਾ ਤਾਂ ਮਕਾਨ ਦੀ ਨੀਂਹ ਚ ਪੈ ਜਾਣਾ, ਫੇਰ ਤਾਂ ਮਕਾਨ ਡਿੱਗ ਗਿਆ। ਬੜਾ ਬੁਰਾ ਹਾਲ ਹੈ ਯਾਰ ਇੱਥੇ। ਕਿੱਦਾਂ ਰਹਿੰਦੇ ਤੁਸੀਂ ਇੱਥੇ? ਅਜੇ ਤਾਂ ਸੱਪ ਵਗੈਰਾ ਕੋਈ ਜਾਨਵਰ।
ਬਥੇਰੇ ਆਉਂਦੇ ਆ ਸਰਾਲਾ ਵੀ, ਸੱਪ ਵੀ।
ਸਰਾਲ ਕਿੱਡੀ ਕਿੱਡੀ ਹੁੰਦੀ ਸਰਾਲ?
ਹਾਂਜੀ, ਸਰਾਲ ਸਰਾਲ ਖਰੀ ਮੋਟੀ ਹੁੰਦੀ ਆ। ਸਾਡੇ ਉਧਰ ਉੱਪਰ ਘਰ ਆ ਬਣ ਚਾ ਸਾਡਾ, ਬਥੇਰੀਆਂ ਮੋਟ ਮੋਟੀਆਂ ਏਡੇ ਏਡੀਆਂ ਮੋਟੀਆਂ,
ਅੱਛਾ, ਏਡੀ ਏਡੀ ਮਤਲਬ ਸਰਾਲ ਲੰਬੀ ਕਿੱਡੀ ਕੁ ਹੁੰਦੀ ਆ?
ਬਥੇਰੀ ਲੰਬੀ ਹੁੰਦੀ ਆ।
ਰਾਤ ਨੂੰ ਘਰਾਂ ਚ ਆ ਜਾਂਦੀ ਆ।
ਹਾਂਜੀ, ਰਾਤ ਨੂੰ ਵੀ ਆ ਜਾਂਦੀ ਆ।
ਦਸ ਫੁੱਟ ਹੁੰਦੀਆਂ ਨਾ ਘੱਟੋ ਘੱਟ,
ਸਾਡੇ ਮੇਰੇ ਘਰੇ ਵਾਲੇ ਨੇ ਤਾਂ ਦੋ ਤਿੰਨ ਵਾਰੀ ਮਾਰੀਆਂ ਰਾਤ ਨੂੰ।
ਸਾਡੇ ਭਾਜੀ ਉਹ ਸਾਡੇ ਤਾਂ ਸੱਪ ਐਡਾ ਕਾ ਜਾਵੇ ਲੋਕਾਂ ਨੂੰ ਵਕਤ ਪੈ ਜਾਂਦਾ, ਤੁਸੀਂ ਤਾਂ ਸਰਾਲ ਹੀ ਮੇਰੇ ਖਿਆਲ ਨਾਲ ਉਹ ਦਸ ਫੁੱਟ ਲੰਬੀ।
ਅੰਦਰ ਵੜ ਜਾਣੀਆਂ ਦਸ ਫੁੱਟ।
ਹਾਂਜੀ।
ਕਰ ਦਿਓ ਸਾਹਿਬ ਜੀ,
ਕਰਦੇ ਕਰਦੇ ਕੱਪੜੇ ਨਾਲ ਕੱਪੜਾ ਲੈ।
ਕਰ ਦਿਓ ਬੰਦ। ਚਲੋ ਭਾਜੀ ਚੱਕ ਦਿਓ। ਚੱਲਦਾ।
ਗੱਲ ਪਤਾ ਕੀ ਆ, ਅਸੀਂ ਵੀਡੀਓ ਬਣਾਉਣ ਨਹੀਂ ਆਏ ਤੁਹਾਡੇ ਕੋਲ।
ਹਾਂਜੀ।
ਵੀਡੀਓ ਬਣਾ ਕੇ ਅਸੀਂ ਵਿਊ ਲੈ ਲਈਏ, ਲੱਖਾਂ ਰੁਪਈਆ ਲੋਕੀ ਕਮਾਈ ਜਾਂਦੇ ਯੂਟਿਊਬਾਂ ਤੋਂ, ਅਸੀਂ ਉਹ ਕੰਮ ਨਹੀਂ ਕਰਨੇ ਹੈਗੇ।
ਹਾਂਜੀ।
ਹੁਣ ਜੇ ਅਸੀਂ, ਮੈਂ ਨਾ ਕੋਈ ਮੰਤਰੀ ਆ ਨਾ ਕੋਈ ਅਫਸਰ ਆ, ਤੇ ਮੇਰਾ ਮੇਨ ਕੰਮ ਇਹ ਆ ਕਿ ਸਾਡਾ ਕੋਈ ਭੈਣ ਭਰਾ ਦੁਖੀ ਆ ਹਨਾ, ਉਹਨੂੰ ਉਹਨੂੰ ਤਾਂ ਕੋਈ ਮਤਲਬ ਆਪਾਂ ਕਿਸੇ ਹੱਦ ਤੱਕ ਲਾਈਏ ਨਾ ਕੰਡੇ, ਵੀਡੀਓ ਲੋਕਾਂ ਤੱਕ ਪਹੁੰਚੂਗੀ, ਲੋਕੀ ਉਹਨੂੰ ਦੇਖਣਗੇ, ਸ਼ੇਅਰ ਕਰਨਗੇ, ਤਾਂ ਫਿਰ ਅਸੀਂ ਸਾਡਾ ਇਹੀ ਸਫਲ ਕੀ ਕਹਿੰਦੇ ਨੇ ਕੰਮ ਸਾਡਾ ਸਫਲ ਹੋ ਗਿਆ।
ਹਾਂਜੀ।
ਭਾਜੀ ਇੱਧਰ ਹੀ ਆਇਓ, ਚੱਲਦਾ ਹੀ ਰਹਿਣ ਦਿਓ। ਹੁਣ ਤੁਸੀਂ ਸਾਨੂੰ ਦੱਸੋ ਤੁਹਾਡੀ ਇੱਥੇ ਮੇਨ ਸਮੱਸਿਆ ਕੀ ਹੈ ਇਸ ਇਲਾਕੇ ਦੀ? ਤੁਸੀਂ ਆਪਣੇ ਹੁਣ ਜਿਹੜੀਆਂ ਵੀ ਤੁਹਾਡੀਆਂ ਦਿਲ ਦੀਆਂ ਕਹਿੰਦੇ ਹੁੰਦੇ, ਤੁਸੀਂ ਕਹਿੰਦੇ ਗੱਲਾਂ ਕਰਨੀਆਂ ਕਰੋ ਸਾਰੇ ਜਾਣੇ।
ਸਾਡੇ ਮੇਨ ਇੱਕ ਆ ਬੱਸ ਦੀ ਪਈ, ਬੱਸ ਦਾ ਟਾਈਮ ਸੱਤ ਵਜੇ ਦਾ।
ਸਵੇਰ ਦੇ ਸੱਤ ਵਜੇ ਦਾ।
ਹਾਂਜੀ। ਆ ਕਿਹੜਾ ਬੰਦਾ ਕਈ ਵਾਰੀ ਚਲੋ ਹੁੰਦਾ ਵੀ ਨਹੀਂ ਜਾ ਹੁੰਦਾ, ਬਜ਼ੁਰਗ ਆ ਉਹਨਾਂ ਤੋਂ ਵੀ ਨਹੀਂ ਕਈ ਵਾਰੀ ਨਹੀਂ ਉੱਠ ਹੁੰਦਾ।
ਅੱਛਾ ਜੀ। ਹਾਂਜੀ। ਹਾਂ, ਸਰਦੀਆਂ ਤਾਂ ਉਦਾਂ ਹੀ ਨਹੀਂ ਉੱਠ ਹੁੰਦਾ।
ਹਾਂਜੀ। ਦੂਜਾ ਵੀ ਬੱਸ ਇੱਕ ਬੱਸ ਆ ਫਿਰ, ਇੱਕ ਬੱਸ ਆ, ਫਿਰ ਇੱਕ ਬੱਸ ਦਾ ਫਾਇਦਾ ਕਿਆ, ਸ਼ਾਮ ਨੂੰ ਆਉਣੀ ਉਹ ਜਾ ਕੇ ਸੱਤ ਵਜੇ।
ਮੈਂ ਇੱਕ ਲਾਗੇ ਕਰਿਓ ਜੀ। ਹਾਂਜੀ। ਹਾਂਜੀ। ਮਤਲਬ ਇੱਕ ਵਾਰੀ ਸਵੇਰ ਨੂੰ ਸੱਤ ਵਜੇ ਚਲੇ ਗਈ ਤੇ ਸ਼ਾਮ ਨੂੰ ਸੱਤ ਵਜੇ ਚਲੇ ਗਈ।
ਹਾਂਜੀ। ਹਾਂਜੀ।
ਐ ਤਾਂ ਇਸ ਨਿਚਰੇ ਉਹ ਵੀ ਨਹੀਂ ਆਉਣੀ।
ਐਤਵਾਰ ਤਾਂ ਸ਼ਨੀਚਰਵਾਰ ਉਹ ਵੀ ਨਹੀਂ ਆਉਂਦੀ ਹੈਗੀ।
ਅੱਛਾ ਜੀ। ਚਾਹ ਪੀਂਦੇ ਆ।
ਹਾਂਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਚਾਹ ਵਾਸਤੇ। ਆਂਟੀ ਹੁਣ ਤਾਂ ਕਹਿੰਦੇ ਰੋਟੀ ਵੀ ਖਾ ਕੇ ਜਾਇਓ।
ਹਾਂਜੀ ਜੀ, ਕੋਈ ਗੱਲ ਨੀ।
ਨਹੀਂ ਨਹੀਂ, ਰੋਟੀ ਨਹੀਂ ਖਾਣੀ ਜੀ। ਮੈਂ ਮੈਨੂੰ ਇੱਧਰ ਆ ਕੇ ਬਹੁਤ ਚੰਗਾ ਲੱਗਦਾ। ਇੱਧਰ ਤੁਹਾਡੇ ਨਹੀਂ ਮੰਦਿਰ ਤਾਂ ਚਲੋ ਮਾਤਾ ਜੀ ਦਾ ਉਹ ਇੱਕ ਧਾਰਮਿਕ ਚੀਜ਼ ਅਲੱਗ ਆ, ਪਰ ਜਦੋਂ ਵੀ ਆਪਾਂ ਆਹ ਜਦੋਂ ਧੂਤਾਂ ਅੱਡਾ ਜਾਂ ਗੜ੍ਹਦੀ ਵੱਲ ਉੱਪਰ ਨੂੰ ਆ ਜਾਂਦੇ ਨਾ, ਇੱਧਰ ਲੋਕਾਂ 'ਚ ਇੰਨਾ ਪਿਆਰ ਆ, ਇੰਨਾ ਮਾਣ ਸਤਿਕਾਰ ਆ, ਇੰਨਾ ਭੋਲਾਪਨ ਆ, ਬੜਾ ਵਧੀਆ ਲੱਗਦਾ ਆ ਕੇ। ਜਦੋਂ ਹੁਣ ਤੁਸੀਂ ਇੱਕ ਮਤਲਬ ਔਰਤ ਆ, ਜਦੋਂ ਮੈਂ ਸੁਣਿਆ ਆ ਕਿ ਜਦੋਂ ਕੋਈ ਔਰਤ ਬੱਚਾ ਕਹਿੰਦੇ ਇੱਥੇ ਪ੍ਰੋਬਲਮ ਬੜੀ ਆਉਂਦੀ, ਜਦੋਂ ਕਿਸੇ ਦੇ ਕੋਈ ਭੈਣ ਪ੍ਰੈਗਨੈਂਟ ਹੋ ਜਾਂਦੀ ਆ ਤਾਂ ਉਹਨੂੰ ਮਤਲਬ ਗਾਹਾਂ ਜਦੋਂ ਡਿਲੀਵਰੀ ਵਗੈਰਾ ਹੁੰਦੀ ਉਦੋਂ ਵੀ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਆ?
ਹਾਂਜੀ। ਭਰਾਵਾ ਬਥੇਰੀਆਂ ਹੋਈਆਂ, ਅਸੀਂ ਤਾਂ ਸਾਡੇ ਤਾਂ ਜਾਣੀ ਕਿ ਪਹਿਲਾਂ ਤਾਂ ਰਸਤਾ ਵੀ ਨਹੀਂ ਸੀਗਾ ਘਰ ਨੂੰ।
ਹਾਂਜੀ ਹਾਂਜੀ।
ਹਾਂਜੀ। ਤਾਂ ਪੈਦਲ ਚੱਲ ਕੇ ਕਿੱਦਾਂ ਆਏ ਕਿੱਦਾਂ ਜਾਈਦਾ ਇਹ ਤਾਂ ਸਾਨੂੰ ਪਤਾ।
ਅੱਛਾ ਜੀ।
ਆਹੋ।
ਚੁੱਕੀ ਤਾਂ ਚੁੱਕੀ ਤਾਂ ਹੱਥਾਂ ਚੁੱਕੀ ਤਾਂ ਗੱਡੀਆਂ ਤੇ ਬਾਹਰ ਨਾ ਲੈ ਕੇ ਬੰਦਾ
ਮੰਜੇ ਤੇ ਲੈ ਕੇ ਆਉਣਾ ਤਾਂ ਫੇਰ ਲੈ ਕੇ ਜਾਣਾ।
ਮੈਂ ਤੁਹਾਨੂੰ ਦੱਸਦਾ ਜੀ, ਥੋੜਾ ਹੁਣ ਤੁਹਾਡੇ ਲਾਗੇ ਆਈਏ ਮਾਤਾ ਜੀ।
ਖੁੱਲੇ ਆ।
ਮੈਂ ਨਾ ਇੱਕ ਵਾਰੀ ਬੜੇ ਕੁਝ ਕੁ ਸਾਲ ਪਹਿਲਾਂ ਦੀ ਗੱਲ ਆ, ਮਲੋਟ ਪਿੰਡ ਪੈਂਦਾ, ਉੱਥੇ ਕੀ ਹੋਇਆ ਕਹਿੰਦੇ ਜੀ ਰਾਤ ਨੂੰ ਕਿਤੇ ਕੋਈ ਮਤਲਬ ਕੁੜੀ ਦੇ ਦਰਦ ਸ਼ੁਰੂ ਹੋ ਗਈ ਤੇ ਟਾਈਮ ਸੀਗਾ ਡਿਲੀਵਰੀ ਦਾ।
ਹਾਂਜੀ। ਹਾਂਜੀ।
ਉਸ ਪਿੰਡ ਦੇ ਵਿੱਚੋਂ ਜਿੱਦਾਂ ਆਹ ਜਿੱਦਾਂ ਤੁਹਾਡਾ ਹੈਗਾ ਆ ਸੜਕ ਆ, ਏਦਾਂ ਉਹ ਦਰਿਆ ਜਿਹਾ ਕੀ ਉਹ ਹੁੰਦਾ ਆ, ਉਹ ਬ- ਵਗਦੀ ਹੁੰਦੀ ਖੱਡ ਵਗਦੀ ਸੀ।
ਹਾਂਜੀ।
ਰਾਤ ਨੂੰ ਮੀਂਹ ਇੰਨਾ ਆ ਗਿਆ ਜੀ, ਖੱਡ ਭਰ ਗਈ। ਉਹ ਪਾਣੀ ਇੰਨਾ ਆਇਆ ਕਿ ਮੰਜੇ ਦੇ ਉੱਤੇ ਮੁੰਡਿਆਂ ਨੇ ਲੈ ਕੇ ਗਏ ਉਹ ਔਰਤ ਨੂੰ, ਤੇ ਉਹ ਕਹਿੰਦੇ ਲੱਕ ਲੱਕ ਜਿੱਡਾ ਪਾਣੀ ਸੀਗਾ।
ਹਾਂਜੀ, ਦੇਖਿਓ ਖਬਰ ਯੂਟਿਊਬ ਤੇ।
ਖਬਰ ਦੇਖੀ ਆ ਨਾ ਕੀ ਉਸ ਟਾਈਮ ਤੇ ਉਹਨਾਂ ਦਾ ਹਾਲਾਤ ਹੋਏ ਹੋਣਗੇ।
ਹਾਂਜੀ।
ਤੇ ਅਸੀਂ ਵੀਡੀਓ ਬਣਾਉਣ ਨਹੀਂ ਆਏ ਤੁਹਾਡੇ ਕੋਲ, ਤੁਹਾਡੀਆਂ ਸਮੱਸਿਆਵਾਂ ਸੁਣਨ ਆਏ ਆ ਕਿ ਸਮੱਸਿਆਵਾਂ ਅਸੀਂ ਲੋਕ ਉਹਨੂੰ ਦੇਖਣ ਤੇ ਸਰਕਾਰ ਤੱਕ ਪਹੁੰਚੇ ਤਾਂ ਤੁਹਾਨੂੰ ਉਹ ਸਮੱਸਿਆ ਦਾ ਹੱਲ ਮਿਲੇ।
ਕਈ ਦੇਖੀ ਗਏ।
ਹਾਂਜੀ।
ਹਾਂ, ਹੋਰ ਦੱਸੋ ਜੀ ਤੁਹਾਨੂੰ ਕੀ ਸਮੱਸਿਆ ਇੱਥੇ ਬੱਸ ਤੋਂ ਇਲਾਵਾ?
ਤੁਸੀਂ ਆਏ ਕਿੱਥੋਂ?
ਅਸੀਂ ਟਾਂਡੇ ਤੋਂ ਆ ਜੀ, ਟਾਂਡਾ ਉੜਮੜ ਦਸੂਹੇ ਤੋਂ ਲਾਗੇ, ਤੁਹਾਨੂੰ ਪਤਾ ਹੀ ਆ।
ਹਾਂਜੀ। ਹਾਂਜੀ।
ਹੋਰ ਦੱਸੋ ਭਾਜੀ ਕੋਈ ਗੱਲਬਾਤ ਜਿਹੜੀ ਤੁਹਾਡੇ ਇੱਥੇ ਸਮੱਸਿਆ?
ਹੋਰ ਇਹ ਦੇਖੋ, ਇਹ ਦੇਖੋ, ਇਹ ਸੜਕਾਂ ਬੰਨੇ ਹੈਗਾ ਨਾ ਘਰ, ਡੰਗਾ ਲੱਗਣਾ ਚਾਹੀਦਾ, ਕੋਈ ਡੰਗਾ ਨਹੀਂ ਲੱਗਿਆ, ਸੜਕ ਨਿਕਲ ਗਈ।
ਹਾਂਜੀ। ਸੜਕ ਨਿਕਲ ਗਈ ਹੈ। ਇਹ ਤਾਂ ਪਾਣੀ ਦੇ ਨਾਲ ਤਾਂ ਅੱਧੀ ਉਦਾਂ ਹੀ ਰੁੜ ਗਈ।
ਹਾਂ,
ਰੁੜ ਜਾਣੇ, ਰੁੜੀ ਜਾਂਦਾ ਉਹ ਤਾਂ ਖਾਨਾ
ਹਾਂਜੀ।
ਇਹ ਇੱਧਰ ਤੁਸੀਂ ਦੇਖਿਆ ਮਕਾਨ
ਇਹ ਦਿਖੇ ਮਕਾਨ ਤੋਂ
ਹਾਂਜੀ।
ਖਾਨਾ।
ਹਨਾ, ਇੱਧਰ ਇਹ ਡੰਗੇ ਉਹਦੇ ਬਰੀ ਹੈ, ਹੇਠ ਬਰੀ ਹੈ,
ਪਿੱਛੇ ਡੰਗੇ ਮਕਾਨਾਂ ਨੂੰ,
ਅੱਛਾ,
ਹੇਠ ਕੋਈ ਮਕਾਨ ਹੈ।
ਹਾਂ, ਵਿਸਾਖ ਢਈਆ।
ਇਹ ਢਈਆ। ਹੁਣ ਇਹ ਇਹ ਜਿਹੜੀ ਗ੍ਰਾਂਟ ਇਹ ਮਿਲੀ ਗਵਰਨਮੈਂਟ ਵੱਲੋਂ ਹੀ ਗ੍ਰਾਂਟ
ਮਤਲਬ ਗ੍ਰਾਂਟ ਗਵਰਨਮੈਂਟ ਵੱਲੋਂ ਮਿਲੀ ਆ।
ਹਾਂਜੀ,
ਜਿਹੜੀ, ਪਰ ਹੁਣ ਸਾਡੇ ਕੋਲ ਜਗ੍ਹਾ ਹੈ ਨਹੀਂ
ਹਾਂਜੀ। ਅੱਛਾ ਜੀ।
ਬਣਾਉਣ ਵਾਸਤੇ, ਜਗ੍ਹਾ ਜਿਹੜੀ ਇੰਨੀ ਹੈ
ਜਗ੍ਹਾ ਹੈ ਨਹੀਂ।
ਇਹ ਹੀ ਜਗ੍ਹਾ ਹੈਗੀ।
ਜੋ ਇਹੀ ਜਗ੍ਹਾ ਹੈ,
ਇਹ ਕੱਲ੍ਹ ਨੂੰ ਮਕਾਨ ਪਿੱਛੋਂ ਡਿੱਗ ਸਕਦਾ,
ਹਾਂਜੀ
ਡਿੱਗ ਸਕਦਾ।
ਅੰਦਰ ਕੋਈ ਲੰਬਾ ਪਿਆ, ਉਹਦੀ ਜਾਨ ਨੂੰ ਖਤਰਾ ਆ।
ਹਾਂ, ਖਤਰਾ।
ਹਾਂਜੀ
ਮਤਲਬ ਇੰਨੇ ਬੁਰੇ ਹਾਲਾਤ ਆ ਇੱਧਰ ਇਲਾਕੇ ਦੇ,
ਹਾਂ
ਹਾਂਜੀ।
ਹਾਂ, ਅੰਦਰ ਤਾਂ ਬੜੇ
ਕਿਉਂਕਿ ਸਾਡਾ ਤਾਂ ਉਧਰ ਮੈਦਾਨੀ ਇਲਾਕਾ, ਉੱਥੇ ਤਾਂ ਇੰਨੀ ਕੋਈ ਦਿੱਕਤ ਨਹੀਂ ਹੈਗੀ।
ਹਾਂ, ਤੁਹਾਡਾ ਮੈਦਾਨੀ ਇਲਾਕਾ, ਸਾਡਾ ਪਹਾੜੀ ਏਰੀਆ ਹੈ।
ਇਹ ਪਹਾੜੀ ਰੇਤਲੀ ਜ਼ਮੀਨ ਆ, ਰੇਤ ਇੱਧਰ ਫਿਸਲ ਜਾਂਦੀ।
ਹਾਂ
ਥੱਲੇ ਮਤਲਬ ਨਿਕ-
ਹਾਂਜੀ।
ਹਾਂ, ਇਹ ਰਿਸ਼ਤਾ ਹੈ ਸੁਦਾ।
ਇਹ ਖੱਡਾ ਪੈ ਜਾਂਦੇ ਬਰਸਾਤ ਨੂੰ, ਅਸੀਂ ਇਹਦੇ ਪੱਥਰਾਂ ਨਾਲ ਪੂਰੀ ਦੇ।
ਹਾਂਜੀ, ਲਾਗੇ ਕਰਿਓ ਮੈਂ ਕਹਿੰਦਾ ਜੀ। ਹਾਂਜੀ, ਹੋਰ ਕਰੋ ਗੱਲ।
ਹਾਂਜੀ, ਇਹ ਬਰਸਾਤ ਨੂੰ ਰੇਤ ਨਾ ਬੈਠ ਜਾਂਦਾ ਨਾ ਜ਼ਮੀਨ, ਤੇ ਜਿਹੜੇ ਖੱਡੇ ਪੈ ਜਾਂਦੇ ਫਿਰ ਅਸੀਂ ਪੂਰਦੇ ਆ ਇਹਨਾਂ ਖੱਡਿਆਂ ਨੂੰ।
ਹਾਂਜੀ ਹਾਂਜੀ। ਆਪ ਹੀ ਮਤਲਬ ਕੋਈ ਸਰ-
ਹਾਂ, ਬਾਹਰੋਂ ਲੈ ਗਈ ਮਿੱਟੀ।
ਮ- ਬਾਹਰੋਂ ਮਿੱਟੀ ਲਿਆ ਕੇ ਪੂਰੀਦੇ ਆ।
ਆਪਣੇ ਖਰਚੇ ਤੇ।
ਹਾਂਜੀ।
ਠੀਕ ਹੈ ਜੀ। ਤੇ ਇੱਥੇ ਜਦੋਂ ਕੋਈ ਬੰਦਾ ਬਿਮਾਰ ਹੁੰਦਾ ਹੈ ਤਾਂ ਉਹਦੀ ਕੀ ਇੱਥੇ ਹੈਗੀ ਆ ਕੰਡੀਸ਼ਨ ਕੀ ਆ?
ਬਿਮਾਰੀਆਂ, ਬੰਦੇ ਦਾ ਅਹ, ਰੁਲਣਾ ਰਬਕਣਾ
ਅ,
ਹਾਂਜੀ।
ਦਾ ਬੰਦੇ ਦਾ ਕੋਈ ਬਾਤ ਨਹੀਂ ਪੁੱਛਣੀ। ਗੱਡੀਆਂ ਬੱਸਾਂ ਹੈ ਹੀ ਨਹੀਂ। ਜੇ ਤਾਂ ਕੋਈ ਮੋਟਰਸਾਈਕਲ ਰੱਖਿਆ ਉਹ ਤਾਂ ਜਾਂਗਾ ਚਲੀ, ਤੇ ਸਾਡੇ ਵਰਗਿਆਂ ਦਾ ਤਾਂ ਸਾਈਕਲ ਵੀ ਹੈ ਹੀ ਨਹੀਂ, ਇੱਥੇ ਹੀ ਮਰਨਾ।
ਜੇ ਮਾੜਾ ਮੋਟਾ ਕੋਈ ਵੀ ਸਮਾਨ ਮੇਨ ਬਾਜ਼ਾਰ ਸਾਨੂੰ ਮਰੋਹ ਪੈਂਦਾ, ਤਾਂ ਜੇ ਅਸੀਂ ਸਮਾਨ ਲੈਣ ਜਾਓ ਤਾਂ ਡੇਢ ਸੌ ਤੋਂ ਪਹਿਲਾਂ ਆਟੋ ਕਰੋ, ਡੇਢ ਸੌ ਆਂਦਾ, ਡੇਢ ਸੌ ਜਾ, ਦੋ ਸੌ ਆਉਂਦਾ, ਦੋ ਸੌ ਜਾਣ ਦਾ, ਚਾਰ ਸੌ ਰੁਪਏ ਨੂੰ ਅਸੀਂ ਇੱਕ ਸਮਾਨ ਨੂੰ ਜਾਣਾ।
ਦੋ ਸੌ ਲੈਂਦੇ ਹੋਣੇ, ਦੋ ਸੌ ਅੰਦਰ ਆ-
ਮਤਲਬ ਚਾਰ ਸੌ ਰੁਪਈਆ ਤੁਹਾਡਾ ਲੱਗਦਾ ਉਧਰ ਜਾਣ ਦਾ,
ਲੱਗਦਾ ਇੱਕ ਸਮਾਨ
ਅੰਦਰ
ਤੇ ਗਰੀਬ
ਵਾਸਤੇ
ਆਟਾ
ਬੰਦੇ ਦਾ ਤਾਂ ਚਾਰ ਸੌ ਵੀ ਕੱਢਣਾ ਔਖਾ ਆ।
ਦਿਹਾੜੀ ਚਾਰ ਸੌ ਰੁਪਈਏ
ਬੜਾ ਔਖਾ ਗਾ। ਦਿਹਾੜੀ ਪੰਜ ਸੌ ਰੁਪਈਆ,
ਹਾਂਜੀ
ਤਾਂ ਬੱਚਿਆਂ ਦਾ ਪਰਿਵਾਰ ਵੀ ਹੈਗਾ
ਬੱਚਿਆਂ ਨੂੰ ਕੀ ਖਾਣਾ।
ਹਾਂਜੀ
ਹਾਂਜੀ
ਹੈਨਾ।
ਹਾਂਜੀ।
ਆਣਾ ਕਿਆ ਤਾਂ ਦੇਣਾ ਕਿਆ ਤਾਂ ਇਲਾਜ ਕਿਆ ਕਰਾਣਾ।
ਤੇ ਮਾਤਾ ਜੀ, ਆਪਣੀ ਤਾਂ ਉਮਰ ਕਾਫੀ ਹੋ ਗਈ ਆ,
ਹਾਂ,
ਹਾਂਜੀ।
ਤੇ ਤੁਸੀਂ ਅੱਜ ਤੱਕ ਮਤਲਬ ਕੀ ਸੁਧਾਰ ਦੇਖਿਆ?
ਸਾਡੀ ਨਹੀਂ ਸੁਣੀ ਸਰਕਾਰ ਨੇ।
ਅੱਛਾ,
ਮੈਂ ਤਾਂ ਆਪਣੀ ਗੱਲ ਕਰਨੀ ਹੈ, ਅੱਜ ਸਾਡੀ ਸਰਕਾਰ ਨੇ ਨਹੀਂ ਸੁਣੀ,
ਸਾਡੀ ਜ਼ਮੀਨ ਵੀ ਇਹੀ ਹੈ ਜੇ ਬੋਲੋ ਨਾ,
ਕਿਸੇ ਨੇ ਨਹੀਂ ਤੁਹਾਡੀ ਸੁਣੀ।
ਸਾਡੀ ਕੋਈ ਨਹੀਂ ਸੁਣੀ ਸਰਕਾਰ ਨੇ। ਇੱਥੇ ਖੰਨ ਥੀ ਢਾਹ ਥਾ ਬੜਾ ਉੱਚਾ,
ਇਹ ਵੱਡਾ ਵੱਡਾ ਉੱਚਾ ਢਾਹ ਇਹ ਇਹ
ਅੱਛਾ ਅੱਛਾ।
ਇਹ ਤਾਂ ਕਿ
ਪੁੱਟੀ ਪੁੱਟੀ ਕੇ ਬਣਾਏ। ਸਾਡੀ ਜ਼ਮੀਨ ਕੋਈ ਪਰਸਨਲ ਹੋਰ ਹੈ ਹੀ ਨਹੀਂ, ਇਹੀ ਹੈ ਜੋ ਵੀ ਹੈ ਇਹ।
ਇੱਕ ਜਿਹੜੇ ਪਲਾਟ ਪਲੂਟ ਮਿਲਦੇ ਹੁੰਦੇ ਆਪਣੇ
ਨਾ ਕੁਛ ਨਹੀਂ।
ਉਹ ਨਹੀਂ ਮਿਲੇ,
ਇੱਧਰ ਨਹੀਂ ਮਿਲਦੇ ਪਲਾਟ।
ਇਧਰ ਨਹੀਂ ਕੁਛ ਨਹੀਂ ਮਿਲਦਾ।
ਨਹੀਂ ਮਿਲੇ, ਨਹੀਂ ਮਿਲੇ।
ਇੱਧਰ ਨਹੀਂ ਮਿਲ।
ਢਾਈ ਢਾਈ ਕਿਆ ਕੋਰੀ ਕੋਰੀ ਕੇ ਕੀਤਾ ਇਤਨਾ ਕੁ ਇੱਥੇ ਰਜਪੂਤ ਹੈ ਇੱਕ, ਉਹਨੇ ਦਿੱਤੀ ਸੰਜੋ ਜਗ੍ਹਾ।
ਅੱਛਾ ਜੀ।
ਉਹ ਕੋਰੀ ਕੋਰੀ ਕੇ ਤਾਂ ਇਤਨਾ ਕੁ ਬਣਾਇਆ, ਇਹ ਬਣਾਇਆ ਸਾਰਾ ਹੀ ਲੈਂਟਰ ਲੈ ਪਿਆ ਚੋੜਨਾ। ਗਰੀਬੀ ਥੀ, ਸਰੀਆ ਦੇਖੋ ਘੱਟ ਪਿਆ,
ਉਹ ਸਰੀਆ ਘੱਟ ਪਿਆ ਉੱਪਰ ਨਾ,
ਅੱਛਾ,
ਸਾਡੇ ਨਹੀਂ ਜ਼ਿਆਦਾ ਪਿਆ ਸਰੀਆ, ਉਹ ਹਿੱਲ ਗਿਆ, ਘੱਟ ਪਿਆ।
ਪੈਸੇ ਨਾ ਸਰੀਆ ਘੱਟ ਪਿਆ ਇਹਦੇ ਚ।
ਗਰੀਬੀਆਂ ਤੇ ਕਰਕੇ ਸਰੀਆ ਨਹੀਂ ਪਿਆ,
ਨੌ ਨੌ ਇੰਚੀ ਡੱਬੀ ਨਾ ਇਹ ਡੱਡਾ ਹੈ ਖੁੱਲਾ ਹੀ
ਚਲੋ ਉਹ ਇੱਕ ਘਰ ਦਾ ਫਿਰ ਗੁਜ਼ਾਰਾ ਕਿੱਦਾਂ ਚੱਲਦਾ ਜੀ?
ਬੜਾ ਔਖਾ।
ਭਾਈ ਇਹਦੀ
ਬੜਾ ਔਖਾ
ਪਿੰਡ
ਦਿਹਾੜੀ।
ਹੁਣ ਮੈਂ ਜਿੱਦਾਂ ਦੱਸਿਆ ਤੁਹਾਨੂੰ
'ਚ ਦਿਹਾੜੀ ਵੀ ਹੈ ਨਹੀਂ ਇੱਥੇ ਤੇ ਕੋਈ
ਹਾਂਜੀ
ਤੇ ਮੈਨੂੰ ਛੇ ਮਹੀਨੇ ਹੋ ਗਏ ਬਿਮਾਰ,
ਤੇ
ਹਾਂਜੀ।
ਹੁਣ ਇਹ ਗ੍ਰਾਂਟ ਮਿਲੀ, ਹੁਣ ਇਹ ਲੈਂਟਰ ਰਹਿ ਗਿਆ ਜੀ,
ਰਹੀ ਗਿਆ।
ਮਤਲਬ ਹਿੰਮਤ ਨਹੀਂ ਹੈਗੀ ਆਪਣੀ ਪਾਉਣ ਜੋਗੀ, ਤੇ ਕੰਮ ਕਾਰ ਆਪਣਾ ਦਿਹਾੜੀ ਮਿਲ ਗਈ, ਠੀਕ ਹੈ।
ਰਹਿ ਗਿਆ, ਹੁਣ ਪਾਣੀ ਜੋਗੀ ਹੈ ਨਹੀਂ ਕੋਈ। ਹਾਂਜੀ, ਰਹਿ ਗਿਆ। ਦਿਹਾੜੀ ਹੁਣ ਕਿੱਥੇ, ਛੇ ਮਹੀਨੇ ਸਾਲ ਤਾਂ ਮੈਨੂੰ ਬਿਮਾਰ ਹੋ ਗਿਆ।
ਦਿਹਾੜੀ ਲੱਗੀ ਦਿਹਾੜੀ ਹੈ ਇੱਥੇ ਵੀ, ਦਿਹਾੜੀਆਂ ਵੀ ਨਹੀਂ ਮਿਲਦੀਆਂ ਇੱਥੇ।
ਅੱਜ ਲਾਈ ਲਈ ਦਸ ਦਿਨ
ਹਾਂ
ਦਸ ਦਿਨ ਵਿਹਲਾ ਜਿਹੜੀ।
ਕੋਈ ਤਾਂ ਪੈਸੇ ਨਹੀਂ ਦੇਣੇ, ਫਿਰ ਕੀ ਫਾਇਦਾ?
ਹਾਂ,
ਹੁਣ ਇਹ ਲੈਂਟਰ ਤੋਂ ਬਗੈਰ ਹੀ ਮੇਰੇ ਹਿਸਾਬ
ਸਾਰੇ ਬੱਚੇ ਇਹ
ਕੋਈ ਨੌਕਰੀ
ਨਾਲ ਰਹਿ।
ਕਰੀਏ ਨੌਕਰੀਆਂ ਲਈ ਪਈਆਂ ਨੇ।
ਨਹੀਂ, ਕੋਈ ਕੁਛ ਨਹੀਂ।
ਜਿੰਨੇ ਕੁ ਗ੍ਰਾਂਟ ਤੇ ਆਏ ਇੰਨੇ ਲੱਗੇ ਨੇ।
ਤਿੰਨ ਤਿੰਨ ਚਾਰ ਚਾਰ ਮਹੀਨੇ ਹੋ ਜਾਂਦੇ, ਕੋਈ ਜੇ ਕਿਸੇ ਦੇ ਲਾਓ ਤਾਂ ਉਹ ਪੈਸੇ ਹੀ ਨਹੀਂ ਦਿੰਦੇ, ਤਾਂ ਕੀ ਫਾਇਦਾ ਫਿਰ?
ਨਾ ਪੈਸੇ ਨਹੀਂ ਦਿੰਦੇ। ਸਾਡੇ ਬੱਚੇ ਨੇ ਲੱਕੜੀਆਂ ਨਾ ਘੁਲਣਾ, ਮਹੀਨੇ ਮਗਰੋਂ ਦੇਣੀ ਹੈ, ਪਿੱਛੇ ਭਾਵੇਂ ਜੋ ਮਰਜ਼ੀ ਹੁੰਦਾ ਰਹੇ।
ਸਾਡੇ ਬਹੁਤ ਹੈ ਇੰਡੀਆ 'ਚ ਜਾਂ ਪੰਜਾਬ 'ਚ ਬੜਾ ਆ ਕੰਮ, ਲੋਕੀ ਕਰਾ ਲੈਂਦੇ, ਪੈਸੇ ਨਹੀਂ ਦਿੰਦੇ।
ਹਾਂਜੀ।
ਇਹ ਬੜੀ ਦਿੱਕਤ ਆ। ਬਿਮਾਰ ਤੁਹਾਨੂੰ ਕੀ ਪ੍ਰੋਬਲਮ ਹੈ ਭਾਜੀ?
ਮੈਨੂੰ ਟੀਬੀ ਹੋ ਗਈ ਸੀ।
ਟੀਬੀ ਹੋ ਗਈ, ਕਿਹੜੀ ਸਟੇਜ ਆ?
ਤੀ
ਤੀਜੀ ਸਟੇਜ। ਤੇ ਟੀਬੀ ਦੀ ਦਵਾਈ ਦਾ ਖਰਚਾ?
ਖਰਚਾ ਪੱਲੋਂ ਕਰਦੇ ਹੋਏ, ਦਵਾਈ ਮਿਲਦੀ ਹੈ।
ਸਰਕਾਰੀ?
ਹਾਂ।
ਖੁਰਾਕ ਪੱਲੋਂ
ਹਾਂਜੀ, ਫ੍ਰੀ ਮਿਲਦੀ ਹੈ।
ਉਹ ਤਾਂ ਮਿਲਦੀ ਨੀ।
ਪੱਲੋਂ ਹੀ ਆ, ਜਿਹੜਾ ਕਿਰਾਇਆ ਤਾਂ ਉਹ ਤਾਂ ਕਿਸੇ ਨੇ ਦੇਣਾ ਨਹੀਂ।
ਪੱਲੋਂ ਕਰੇ ਆਪਾਂ।
ਹਾਂਜੀ।
ਹਾਂ, ਦੇਣਾ ਨੀ।
ਦਵਾਈ ਤਾਂ ਚਲੋ।
ਛੇ ਸੱਤ ਮਹੀਨੇ ਹੁਣ ਕੋਰਸ ਕੀਤਾ ਹੋ ਗਿਆ ਨਾ, ਤਾਂ ਬੱਚੇ ਘਰ ਦੇ ਹਾਲਾਤ ਬਹੁਤ ਮੰਦੇ ਹੋਈ, ਕਮਾਈ ਕੁਛ
ਹੁਣ ਤਾਂ ਠੀਕ ਹੋਈ ਗਈ ਆ ਕੋਰਸ।
ਪਰ ਉਹ ਅਜੇ ਤੱਕ ਵੀ ਕੰਮ ਨਹੀਂ ਨਾ ਕਰ ਸਕਦਾ, ਹੁਣ ਇਹ ਲੈਂਟਰ ਤੋਂ ਬਗੈਰ ਰਹਿ ਗਿਆ ਹੁਣ ਇੰਦਾ ਹੀ।
ਨਹੀਂ ਹੈ, ਕਿਆ ਕਰਨਾ।
ਤੁਸੀਂ ਭੈਣ ਜੀ ਕੰਮ ਕਰਦੇ ਕੋਈ?
ਹਾਂਜੀ।
ਕੰਮ ਕਰਦੇ ਕੋਈ?
ਮੈਂ ਇੱਥੇ ਹੀ ਲੱਗੀ, ਆਮ ਡਿਸਪੈਂਸਰੀ 'ਚ ਹੀ ਲੱਗੀ।
ਮਤਲਬ ਜੋ ਵੀ ਆ ਕਹਿ ਲਓ ਕਿ
ਹਾਂਜੀ।
ਹੂੰ।
ਜੋ ਦਿਨੇ ਕਮਾਉਂਦੇ ਉਹੀ ਦਵਾਈ ਦਾਰੂ ਜਾਂ ਉਹੀ
ਹਾਂ,
ਹਾਂਜੀ, ਹਜ਼ਾਰ ਪੰਦਰਾਂ ਸੌ ਰੁਪਏ ਜਿਹੜਾ ਮਿਲਣਾ ਉਹੀ।
ਉਹੀ ਮਿਲਣਾ।
ਬੱਚੇ ਤਿੰਨ ਪਲੱਸ ਟੂ ਚ ਪੜ੍ਹਦੇ, ਬੱਚਿਆਂ ਦਾ ਖਰਚਾ ਨਹੀਂ ਅੱਜ ਪੂਰਾ ਹੁੰਦਾ ਕੀ ਕਰਨਾ।
ਉਹੀ ਕਿਸੇ ਸ਼ਹਿਰ ਚ ਹੋਵੋ ਤਾਂ ਚਲੋ ਕੁਛ ਹੱਦ ਤੱਕ ਉੱਥੇ।
ਇਹ ਤਾਂ ਇਹ ਹੈ ਇੱਕ ਬੱਚਾ, ਇਹ ਇਹ ਸਕੂਲੇ ਨਹੀਂ ਜਾਂਦਾ ਤੇ ਪੈਸੇ ਨਾ ਹੋਣ ਤਾਂ ਨਹੀਂ ਜਾਣਾ, ਜਾਈ ਨਹੀਂ ਗਈ ਆ।
ਫੀਸ
ਭਾਜੀ ਮੈਂ ਕਹਿੰਦਾ ਕੈਮਰਾ ਮਾੜਾ ਜਿਹਾ ਇੱਧਰ ਮੁੰਡੇ ਵੱਲ ਕਰਿਓ। ਦੇਖੋ ਕਿੰਨੀ ਮਤਲਬ ਸਮੱਸਿਆ ਆ ਕਿ ਪੈਸੇ ਨਾ ਹੋਣ ਕਰਕੇ ਪੜ੍ਹਾਈ ਨਹੀਂ ਕਰ ਸਕਦਾ ਪਿਆ ਮੁੰਡਾ।
ਹਾਂ, ਨਹੀਂ ਨਾ ਗਿਆ, ਪੰਜ ਛੇ ਦਿਨ ਹੋਈ ਗਏ ਨੇ ਗਈ।
ਮੈਂ ਤਾਂ ਹੀ ਕਹਿੰਦਾ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਚੈਨਲ ਨੂੰ, ਤਾਂ ਜੋ ਆਹ ਜਿਹੜੀਆਂ ਕੰਡੀਸ਼ਨਾਂ ਇਦਾਂ ਦੀਆਂ ਲੋਕਾਂ ਦੇ ਹਾਲਾਤ ਆ। ਤੁਸੀਂ ਬਹੁਤ ਚੰਗੇ ਆ, ਮੈਂ ਕਹਿੰਦਾ ਜਿਹੜੇ ਵੀਡੀਓ ਦੇਖਦੇ ਆ ਚੰਗੇ ਆ ਕਿ ਤੁਹਾਡੇ ਘਰਾਂ ਦੇ ਵਿੱਚ ਕੰਮਕਾਰ ਹੈਗਾ ਆ, ਮਹਿੰਗੇ ਮਹਿੰਗੇ ਫੋਨ ਰੱਖੇ ਹੋ ਆ, ਪਰ ਆਹ ਜਿਹੜੀਆਂ ਸਮੱਸਿਆਵਾਂ ਦੇਖੋ ਮੁੰਡੇ ਨੂੰ ਆਪ ਮੈਨੂੰ ਬੜਾ ਭਾਜੀ ਦੁੱਖ ਹੋ ਰਿਹਾ ਇਹ ਗੱਲ ਸੁਣ ਕੇ ਕਿ ਬਿਮਾਰ ਹੁੰਦੇ।
ਬਿਮਾਰ ਹੋਣ ਦੇ ਕਾਰਨ ਇਦਾਂ ਹੋਇਆ।
ਇਹ ਆਪ ਦਿਹਾੜੀ ਲਾ ਰਿਹਾ,
ਇਹ
ਆਪ ਇਹਨੇ ਆਪਣਾ ਮੋਟਾ ਮੋਟਾ, ਹਾਂ,
ਕੁਛ ਨਾ ਕੁਛ ਤਾਂ ਕਰਨਾ ਹੀ ਪੈਣਾ ਭਾਜੀ ਘਰ ਦਾ ਗੁਜ਼ਾਰਾ।
ਇਹ ਆਪਣਾ ਅੱਗੇ ਘਰ ਚਲਾਉਣਾ।
ਰੋਟੀ ਤਾਂ ਖਾਣੀ ਹੈ।
ਕੀ ਨਾਮ ਤੁਹਾਡਾ?
ਕੁਲਦੀਪ ਸਿੰਘ।
ਕੁਲਦੀਪ ਸਿੰਘ। ਤੇ ਪੜ੍ਹਦੇ ਕਿਹੜੀ ਕਲਾਸ?
ਗਿਆਰਵੀਂ।
ਜਾਂਦੇ ਆ ਸਕੂਲੇ? ਮਤਲਬ ਵਿੱਚ ਵਿਚਾਲੇ ਕਈ ਵਾਰ ਨਹੀਂ ਦਿਲ ਕਰਦਾ ਜਾਣ ਨੂੰ ਨਾ, ਡੈਡੀ ਵੱਲ ਦੇਖੇ ਤਾਂ ਮਤਲਬ ਥੋੜਾ ਜਿਹਾ।
ਜੀ। ਹਾਂਜੀ ਹਾਂਜੀ।
ਫੀਸ ਫਾਸ ਨਾ ਮਿਲੇ ਫਿਰ ਨਹੀਂ ਜਾਂਦੇ।
ਫੀਸ ਵਾਈ ਤਾਂ ਲੱਭਿਆ।
ਹਾਂ।
ਤੇ ਇਹ ਬੋਲਦੇ ਅਸੀਂ ਨਹੀਂ ਜਾਣਾ ਸਕੂਲ, ਸਾਨੂੰ ਪਹਿਲੇ ਫੀਸ ਦੇ।
ਮਾਸਟਰ
ਤੇ ਇੱਥੇ ਜੰਗਲੀ ਜਾਨਵਰਾਂ ਦਾ ਵੀ ਕਹਿੰਦੇ ਬਹੁਤ ਖਤਰਾ ਆ।
ਉਹ ਜੰਗਲੀ ਜਾਨਵਰ ਗਿਆ ਪਸ਼ੂ ਜਿਹੜੇ।
ਹਾਂਜੀ।
ਸਾਡੇ ਰੋਟੀਆਂ ਲੈ ਜਾਂਦੇ, ਕੱਢੀ ਜਾਂਦੇ ਅੰਦਰ ਕੇ
ਆਹੋ, ਹੁਣ ਤੁਸੀਂ ਹੁਣ ਬੈਠੇ ਹੋ ਨਾ ਇੱਦਾਂ,
ਅੱਛਾ, ਅੰਦਰੋਂ ਰੋਟੀਆਂ ਕੱਢ ਕੇ
ਬਾਂਦਰ ਜਿਹੜੇ ਬਣ ਜੰਗਲੀ
ਤੁਸੀਂ ਬੈਠੇ ਹੋ ਹੁਣ ਇੱਥੇ, ਤੁਹਾਨੂੰ ਸਾਹਮਣੇ ਦੱਸ ਜਾਪੀਆਂ ਨੇ, ਪਰ ਇੱਧਰ ਹੀ ਹੋਣੇ ਨਾ।
ਹੈ ਹੀ ਨਹੀਂ ਅੱਜ ਇੱਧਰ ਕੁੱਤੇ ਦੇ
ਹਾਂ
ਇਹ ਤਾਂ ਤਾਰਾਂ ਪਰ ਘੁੰਮਦੇ ਹੀ, ਤਾਰਾਂ ਪਰ ਹੀ, ਤਾਰਾਂ ਪਰ ਹੀ।
ਹਾਂ, ਇਹ ਇੱਧਰ ਸਾਡੇ ਇੱਧਰ ਘੁੰਮੀ ਗਏ ਨਾ ਮਕਾਨੇ ਪਰ।
ਅੰਦਰੇ ਤੇ ਉਹ ਆਟਾ ਆਟਾ ਲੈ ਜਾਂਦੇ, ਸਬਜ਼ੀ ਰੱਖੀ ਉਹ ਅੱਗੇ ਖੁੱਲੇ ਰਹੀ ਜਾਣ, ਉਹ ਲੈ ਜਾਂਦੇ ਨੇ।
ਹੂੰ।
ਮੁੰਡਾ ਖੋਲ ਕੇ
ਇਹ ਇਹ ਆਪਣਾ ਬਾਗ ਬੂਗ ਵੀ ਇੱਥੇ ਹੈਗੀ ਨਾ?
ਹਾਂਜੀ।
ਹਾਂਜੀ, ਹੈਗੇ ਆ।
ਹੋਰ।
ਚਲੋ ਬਾਂਦਰਾਂ ਨੇ ਤਾਂ ਕਾਫੀ ਕੰਮ ਚੱਕਿਆ ਆ ਨਾ,
ਹਾਂਜੀ।
ਬਾਂਦਰਾਂ ਦਾ ਜ਼ਿਆਦਾ
ਕੱਪੜੇ ਲੀੜੇ ਵੀ ਲੈ ਜਾਂਦੇ ਚੱਕ ਕੇ, ਬਾਹਰ ਕੋ ਸੁੱਕਣਾ ਨਹੀਂ ਪਾ ਸਕਦੇ।
ਹਾਂਜੀ।
ਨਾ ਦਾਣੇ ਪਈਏ ਸੀ ਅੰਗਣੇ ਚ ਤਾਂ ਮੰਜੇ ਪਰ ਗਈ।
ਬੰਦਿਆਂ ਵੀ ਪਈ ਜਾਂਦੇ ਨੇ ਹੁਣ,
ਬੰਦੇ ਨਹੀਂ ਪੈਂਦੇ।
ਹੁਣ ਤਾਂ ਬੰਦਿਆਂ ਨੂੰ ਵੀ ਪੈ ਜਾਂਦੇ ਨੇ।
ਬੰਦਿਆਂ ਨੂੰ ਵੀ ਪੈਂਦੇ ਆ
ਹਾਂਜੀ।
ਹੋਰ
ਹਾਂ, ਲੱਗੀ ਪਏ।
ਬਾਂਦਰ?
ਹਾਂਜੀ ਹਾਂਜੀ
ਹਾਂਜੀ।
ਬੰਦੇ ਪੇ ਜਾਂਦੇ,
ਭੇਦ ਪਾ ਲਿਆ ਉਹਨਾਂ ਨੇ ਤੁਹਾਡਾ ਹਨਾ।
ਹਾਂਜੀ।
ਕਹਿੰਦੇ ਬੰਦੇ ਕੁਛ ਕਹਿੰਦੇ ਨਹੀਂ, ਭੋਲੇ ਆ।
ਹਾਂਜੀ। ਇਹ ਬੱਚੇ ਸਕੂਲ ਆਂਦੇ ਡਰਦੇ ਬੱਚੇ ਖਾਣ ਪੈਂਦੇ ਨਾ ਘਰੇ।
ਫਾਇਦਾ ਤਾਂ ਤਾਂ ਹੀ ਆ ਨਾ ਜੇ ਸਰਕਾਰ ਕੁਛ ਕਰੇ,
ਸਰਕਾਰ ਕਰੇ ਕੁਛ।
ਹਾਂਜੀ।
ਤਾਂ ਕਰਦੀ ਤਾਂ ਹੈ ਨਹੀਂ ਹੁਣ।
ਮੈਂ ਇੱਥੇ ਸਕੂਲੇ ਗਿਆ ਜੀ, ਸਕੂਲੇ ਪੁੱਛਿਆ ਨਿਆਣਿਆਂ ਨੂੰ, ਕਹਿੰਦੇ ਜੀ ਆ ਦੇਰੀਆਂ ਪਿੰਡ ਪੈਂਦਾ ਪੰਜ ਛੇ ਕਿਲੋਮੀਟਰ ਦਾ,
ਹਾਂਜੀ ਹਾਂਜੀ।
ਹਾਂਜੀ ਹੈਗਾ।
ਪੈਦਲ ਆਉਂਦੇ ਆ ਜੀ।
ਹਾਂਜੀ।
ਹਾਂ ਹਾਂ, ਪੈਦਲ ਹੀ ਆਉਂਦੇ।
ਬਾਘ ਕਹਿੰਦੇ ਜੀ ਸਾਡੀ ਗਾਂ ਸੀਗੀ ਬਾਹਰ, ਉਹ ਬਾਘ ਖਾ ਗਿਆ।
ਹਾਂਜੀ।
ਹਾਂਜੀ। ਹਾਂਜੀ।
ਇਹ ਘਰੇ ਤੇ ਲੈ ਜਾਂਦੇ ਨੇ ਪਾਈ ਡੰਗਰ
ਹਾਂ, ਠੀਕ ਹੈ ਗੱਲ, ਇਹ ਠੀਕ ਹੈ ਗੱਲ।
ਸਾਡਾ ਹੁਣ ਘਰ ਆ ਹੁਣ ਉੱਪਰ ਆ ਖਾ ਜਾ ਕੇ ਵੀ ਉੱਚੀ ਕਾਫੀ ਦੂਰ ਆ ਜਾ ਕੇ,
ਬਾਹਰ ਕੱਢਣੇ ਨਹੀਂ ਉਹ ਆਉਂਦੀ ਆ।
ਹਾਂਜੀ।
ਤਾਂ ਸਾਈਡਾਂ ਸਾਈਡਾਂ ਤੇ ਨਾਲੇ ਜਾਣੀ ਕਿ ਖੰਨਾ ਹੀ ਆ ਦੋਨੇ ਪਾਸੇ।
ਹੂੰ
ਪਹਿਲਾਂ ਤਾਂ ਰਸਤਾ ਇੰਨਾ ਕੁ ਸੀਗਾ, ਚਲੋ ਹੁਣ ਸਰਪੰਚ ਬਣਿਆ ਉਹਨੇ ਬਣਾਇਆ ਰਸਤਾ, ਚਲੋ ਵੀ ਥੋੜਾ ਸਾਨੂੰ ਫਾਇਦਾ ਹੋਇਆ।
ਹੂੰ।
ਪਰ ਇਹ ਆ ਵੀ ਆਲੇ ਦੁਆਲੇ ਦਾ ਖੰਨਾ ਹੀ।
ਤੇ ਮਾਤਾ ਜੀ, ਤੁਸੀਂ ਹੁਣ ਦੱਸੋ ਸਾਰੇ ਜਾਣੇ ਕਿ ਤੁਸੀਂ ਕੀ ਚਾਹੁੰਦੇ, ਸਰਕਾਰ ਕੋਲੋਂ ਕੀ ਮੰਗ ਕਰਦੇ ਆ?
ਨਹੀਂ, ਇਹਨਾਂ ਦੇ ਕਰਾ। ਨਹੀਂ ਕਰੀ।
ਸਰਕਾਰ
ਲਾਗੇ ਕਰ ਲਓ ਮੈਂ।
ਸਰਕਾਰ ਕੋਲੋਂ ਅਸੀਂ ਇਹੀ ਮੰਗ ਕਰਨਾ ਚਾਹੁੰਦੇ ਕਿ ਸਾਡੀਆਂ ਜਿਹੜੀਆਂ ਸਾਰੀਆਂ ਸਮੱਸਿਆ ਉਹਨਾਂ ਦਾ ਹੱਲ ਕਰਨ।
ਅੱਛਾ ਜੀ।
ਹਾਂਜੀ।
ਹੋਰ ਕੀ ਚਾਹੁੰਦੇ ਤੁਹਾਡੇ ਇੱਥੇ?
ਸਾਡੇ ਹੋਰ ਵੀ ਜਿੱਦਾਂ ਵੀ ਡੰਗੇ ਦੇਣੇ ਵਾਲੇ ਆਲੇ ਦੁਆਲੇ ਪਿੰਡ ਵਿੱਚ, ਹਾਂਜੀ, ਉਹ ਵੀ।
ਹਾਂ, ਉਹ ਵੀ ਸਹੀ ਕੀਤੇ ਜਾਣ।
ਹਾਂਜੀ।
ਤੇ ਸਾਡੇ ਜਿਹੜੇ ਲੋਕ ਵੀਡੀਓ ਦੇਖਦੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਉਹ ਵੱਧ ਤੋਂ ਵੱਧ ਸ਼ੇਅਰ ਕਰਨ ਤੇ ਕਮੈਂਟ ਕਰਨ।
ਹਾਂ, ਮਤਲਬ ਕਿ ਦੇਖੋ, ਅਸੀਂ ਜਿਹੜੀ ਵੀ ਚੀਜ਼ ਤੁਹਾਡੇ ਕੋਲ ਪੇਸ਼ ਕਰਦੇ ਆ ਉਹ ਸੱਚ ਹੁੰਦੀ ਆ ਤੇ ਕੋਈ ਅਸੀਂ ਝੂਠ ਨਹੀਂ ਪੇਸ਼ ਕਰਦੇ। ਤਾਂ ਤੁਸੀਂ ਇਹ ਦੇਖ ਲਓ ਇਹਨਾਂ ਦਾ ਪਰਿਵਾਰ, ਇਸ ਇਲਾਕੇ ਦੇ ਲੋਕਾਂ ਦਾ ਹਾਲ। ਸ਼ੇਅਰ ਕਰੋਗੇ ਵੀਡੀਓ ਤਾਂ ਇਹ ਸਮੱਸਿਆਵਾਂ ਜਿਹੜੀਆਂ ਆ ਹੱਲ ਹੋਣਗੀਆਂ। ਜੇ ਤੁਸੀਂ ਵੀਡੀਓ ਦੇਖ ਕੇ ਉਹਨੂੰ ਸਕਿਪ ਕਰਤਾ ਜਾਂ ਅਗਲੀ ਵੀਡੀਓ ਲਾ ਲਈ, ਕੋਈ ਫਾਇਦਾ ਨਹੀਂ ਹੈਗਾ। ਦੇਸ਼ ਦੀ ਤਰੱਕੀ, ਸਮਾਜ ਦੀ ਤਰੱਕੀ ਤਾਂ ਹੀ ਹੋ ਸਕਦੀ ਜੇ ਤੁਸੀਂ ਸਾਡਾ ਸਾਥ ਦਿਓਗੇ। ਸੋ ਇਸ ਵੀਡੀਓ ਨੂੰ ਸ਼ੇਅਰ ਕਰੋ, ਵੱਧ ਤੋਂ ਵੱਧ ਲਾਈਕ ਕਰੋ।